ਵਲੌਗ ਵਿੱਚ ਤੁਹਾਡਾ ਸਵਾਗਤ ਹੈ।
ਅੱਜ ਆਪਾਂ ਕੀ ਕਰਾਂਗੇ?
ਅੱਜ ਆਪਾਂ ਬਣਾ ਰਹੇ ਹਾਂ ਨੂਣ ਮਿਰਚਾਂ ਵਾਲੇ ਪਰੌਂਠੇ ਤੇ ਕੱਦੂ ਦੀ ਸਬਜ਼ੀ ਹੈ।
ਨੂਣ ਮਿਰਚ ਵਾਲੇ ਪਰੌਂਠੇ ਦਾ ਕੀ ਕੰਬੀਨੇਸ਼ਨ?
ਬਾਹਲੇ ਸਵਾਦ ਹੁੰਦੇ ਆ ਖਾਣ 'ਚ। ਦਹੀਂ ਨਾਲ ਨਹੀਂ ਖਾਧੇ ਜਾਂਦੇ ਤੇ ਤੜਕੇ ਨਹੀਂ ਖਾਧੇ ਜਾਂਦੇ।
ਅੱਗੇ ਛੋਟੇ ਹੁੰਦੇ ਖਾਂਦੇ ਹੁੰਦੇ ਸੀ ਨਾ।
ਹੋਰ ਅੱਗੇ ਛੋਟੇ ਹੁੰਦੇ ਬਾਹਲੇ ਜ਼ਿਆਦਾ ਖਾਂਦੇ ਹੁੰਦੇ ਸੀ।
ਇੱਕ ਖੰਡ ਵਾਲੇ ਪਰੌਂਠੇ ਤੇ ਇੱਕ ਆਪਣੇ ਨੂਣ ਮਿਰਚਾਂ ਵਾਲੇ ਬਹੁਤ ਖਾਂਦੇ ਨੇ।
ਇੱਕ ਮਿਰਚਾਂ ਵਾਲੇ। ਅੱਜ ਹੁਣ ਨੂਣ ਮਿਰਚਾਂ ਵਾਲੇ ਪਕਾ ਕੇ ਤੈਨੂੰ ਪਰੌਂਠੇ। ਕੱਦੂ ਦੀ ਸਬਜ਼ੀ ਬਣਾਈ ਆਪਾਂ।
ਅੰਮੀ, ਆਹ ਚੀਜ਼ਾਂ ਦੇਖੀ, ਆਹ ਹੋਣਗੀਆਂ ਘਰਾਂ 'ਚ?
ਹੁਣ ਕਿੱਥੇ, ਹੁਣ ਕਿੱਥੇ ਹੁੰਦਾ, ਹੁਣ ਤਾਂ ਬਹੁਤ ਘੱਟ
ਆ ਲੋਕਾਂ ਦੇ ਨਾ।
ਹੁਣ ਤਾਂ ਘੱਟ ਤੇ ਹੁੰਦਾ ਇਹ।
ਕਿੱਥੇ?
ਹੁਣ ਤਾਂ ਬਸ ਡੱਬੇ ਹੈਗੇ ਦੂਜੇ ਮੁੱਲ ਦੇ ਵਾਲੇ। ਇਹਦੀ ਮਿਹਨਤ ਵੀ ਬਹੁਤ ਆ ਫਿਰ। ਮਿਹਨਤ ਕਿੰਨੀ ਕਰਨੀ ਪੈਂਦੀ ਹੈ, ਤਿਆਰਨਾ, ਤੱਤਾ ਧਰਨਾ, ਪੂੰਝਣੀਆਂ ਬਣਾਉਣੀਆਂ, ਫਿਰ ਤੱਤੇ ਕਰਦੇ ਆ, ਤਿਆਰਦੇ ਆ। ਇੱਥੇ ਡੱਬਾ ਲਿਆਂਦਾ, ਫਰਿੱਜ 'ਚ ਧਰਿਆ।
ਤੇ ਫਿਰ ਹੈ ਵੀ ਅੰਮੀ ਸ਼ੁੱਧ ਚੀਜ਼ ਸੀ ਇਹ। ਤੇ ਕਿੱਥੇ ਆਪਾਂ ਹੁਣ
ਹੁਣ ਅੱਗੇ ਵੀ ਕੁਛ ਹੀ ਆ, ਮੱਖੀਆਂ ਮਾਰਨ ਕੁਛ।
ਸੋਹਲ ਹੋਈ ਜਾਂਦੇ।
ਸਰੀਰ ਵੀ ਉਹੋ ਜਿਹੇ ਹੋ ਗਏ ਨੇ। ਅੱਗੇ 4 ਵਜੇ ਉੱਠ ਕੇ ਨਹਾਉਣਾ ਰਿੜਕਦੇ ਦੁੱਧ। ਹੁਣ ਮੁੱਲ ਦਾ ਸਭ। ਹੁਣ ਆਪਾਂ ਦਹੀਂ ਵੀ ਲਾਵਾਂਗੇ ਘਰੇ ਆਪਦੀ, ਰਿੜਕਦੇ ਵੀ ਆ, ਮੱਖਣੀ ਵੀ ਆਉਂਦੀ ਆ, ਦਹੀਂ ਵੀ ਖਾਂਦੇ ਆ।
ਕੀ ਤੇ ਲਾਹਾਂਗੇ ਅੰਮੀ ਅੱਜ ਰੋਟੀ ਆਪਾਂ?
ਚੁੱਲ੍ਹੇ ਤੇ।
ਚੁੱਲ੍ਹੇ ਤੇ? ਕੱਦੂ ਦੀ ਦਾਲ ਆਪਣੀ ਤਿਆਰ ਆ?
ਕੱਦੂ ਦੀ ਸਬਜ਼ੀ ਤਿਆਰ ਆ ਆਪਣੀ। ਬਸ ਆਪਾਂ ਨੂੰ ਚੁੱਲ੍ਹੇ ਤੇ ਅੱਗ ਮਚਾ ਕੇ ਚੁੱਲ੍ਹੇ ਤੇ ਲਾਵਾਂਗੇ। ਗੈਸ ਦੀ ਰੋਟੀ ਦਾ ਸਵਾਦ ਨਹੀਂ ਲੱਗਦਾ। ਚੁੱਲ੍ਹੇ ਦੀ ਟੇਸਟੀ ਹੈ।
ਕਰਨੈਲ, ਉਹ ਪਾਰਾ ਕੋਈ ਮਸ਼ੀਨ ਵਾਲਾ ਨਹੀਂ ਮਿਲਦਾ ਯਾਰ, 15 ਤਰੀਕ ਨੂੰ ਕਹਿੰਦਾ ਯਾਰ ਆਊਗਾ ਤਾਂ ਯਾਰ।
ਅੱਜ ਮੇਰੀ ਧਰੂੰਗੀ ਆ ਲੂਣ ਮਿਰਚਾਂ ਦੇ ਪਰੌਂਠੇ।
ਉਹੀ ਗੱਲ ਆ ਪੂਰੇ ਕੋਈ
ਲੈ ਚੁੱਕਿਆ ਆਪਣਾ।
ਹੈਂ?
ਲੈ ਗਿਆ ਆਪਣਾ ਲੂਣ ਮਿਰਚਾਂ ਵਾਲਾ ਪਰੌਂਠਾ।
ਕਿੰਨਾ ਹੈ?
ਦੋ ਦਾ ਬਸ, ਦੋ ਹੀ ਬਹੁਤ ਆ। ਐਂ ਦਾ ਪਲੇਟ ਦਹੀਂ ਪਾ ਕੇ।
ਲਿਆ ਫਿਰ ਕਿਤੇ।
ਪਹਿਲਾਂ ਦਹੀਂ ਪਾ ਕੇ ਕਢਾ।
ਹੂੰ।
ਐਨੇ ਬਿਜਲੀ ਬੰਦ ਕਰਕੇ ਕਢਾ ਲਾ। ਇੱਕ ਪਾਸੇ ਪਰੌਂਠੇ ਵਾਲੇ ਫੜ ਲੈ, ਇੱਕ ਪਾਸੇ।
ਦੂਜਾ ਲੈ ਪਾ।
ਵੀਡੀਓ, ਸਾਰਾ ਬਲੌਗ ਸਾਡਾ ਸਾਰਾ ਦੇਖਿਓ। ਅੱਜ ਅਸੀਂ ਪਰੌਂਠੇ ਪਕਾਏ ਆ ਨੂਣ ਮਿਰਚਾਂ ਵਾਲੇ, ਚੁੱਲ੍ਹੇ 'ਤੇ ਰੋਟੀ ਬਣਾਈ ਹੈ। ਤੁਸੀਂ ਜ਼ਰੂਰ ਸਾਨੂੰ ਕਮੈਂਟ ਕਰਕੇ ਦੱਸਿਓ, ਚੁੱਲ੍ਹੇ ਦੀ ਰੋਟੀ ਸਵਾਦ ਲੱਗਦੀ ਹੈ ਕਿ ਗੈਸ ਦੀ ਰੋਟੀ ਸਵਾਦ ਲੱਗਦੀ ਹੈ।